ਸਹੀ ਹੈ। ਤੁਸੀਂ ਤੁਸੀਂ ਇਹ ਬਾਣਾ ਜਿਹੜਾ ਪਾਇਆ ਹੈ, ਤੁਹਾਨੂੰ ਪਤਾ ਇਹਦਾ ਕੀ ਮਹੱਤਵ ਹੈ, ਕਿਵੇਂ ਇਹ ਕਿੰਨੀ ਅ, ਖਾਸ ਚੀਜ਼ ਹੈ?
ਇਹ ਬਹੁਤ ਵੱਡੀ ਚੀਜ਼ ਹੈ।
ਅੱਛਾ, ਇਹ ਕਿਹਨੇ ਦੱਸਿਆ ਤੁਹਾਨੂੰ?
ਇਹ ਮੈਨੂੰ ਆਪ ਪਤਾ ਆ, ਕਿਉਂਕਿ ਬਾਣੇ ਤੋਂ ਹੀ ਪਤਾ ਲੱਗਦਾ ਹਰ ਚੀਜ਼। ਗੁਰੂ ਨਾਨਕ ਦੇਵ ਜੀ ਸਾਨੂੰ ਪਹਿਲਾਂ ਨਾ ਦਮਾਲੇ ਬਖਸ਼ੇ ਸੀਗੇ ਉਹਨਾਂ ਜਦੋਂ ਆਏ ਸੀਗੇ ਇੱਥੇ। ਫਿਰ ਜਦੋਂ ਹਨਾ ਅੱਗੇ ਤੋਂ ਅੱਗੇ ਗਿਆ ਤਾਂ ਗੁਰੂ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਸਾਰਾ ਪੰਥ ਸਾਜਿਆ ਆ ਕੇ ਇੱਥੇ।
ਕੋਲੇ ਤੁਸੀਂ ਤਾਂ ਸ਼ਸਤਰ ਵੀ ਧਾਰਨ ਕੀਤਾ ਹੋਇਆ, ਇਹ ਸ਼ਸਤਰ ਵੀ ਜ਼ਰੂਰੀ ਹੈ?
ਹਾਂਜੀ।
ਵਾਲਾ ਭੁਝੰਗੀ ਜੁੜਿਆ ਨਾਲ ਤੇ ਬੜੇ ਕਰਮਾਂ ਵਾਲੇ ਆ ਵੀ ਵੱਡੇ ਬਾਣੇ ਬਖਸ਼ੇ ਮਹਾਰਾਜ ਨੇ, ਤਿਆਰ ਬਤਿਆਰ ਬਖਸ਼ੇ ਆ, ਸ਼ਸਤਰ ਬਖਸ਼ੇ ਆ ਸਾਨੂੰ, ਮਹਾਰਾਜ ਲੜ ਲਾਇਆ ਮਹਾਰਾਜ ਨੇ ਤੇ ਸੁਪਰੀਮੋ ਪਾਵਰ ਆ ਦਰਗਾਹ ਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ।
ਹਾਂਜੀ।
ਤੇ ਦਿਲ ਘਰੇ ਜਾਣ ਨੂੰ ਨਹੀਂ ਕਰਦਾ?
ਨਹੀਂ।
ਕਿਉਂ?
ਕਿਉਂਕਿ ਇੱਥੇ ਆਨੰਦ ਆ ਜਾਂਦਾ ਆ ਕੇ, ਜਦ ਬਾਣੀ ਸੁਣਦੇ ਨਾ ਦਿਮਾਗ 'ਚ ਸਾਰੀਆਂ ਗੱਲਾਂ ਭੁੱਲ ਜਾਂਦੀਆਂ।
ਸਾਹਿਬ ਕੌਰ ਦਾ ਵੀ ਜੈਕਾਰਾ ਲਾਇਆ, ਤੁਹਾਨੂੰ ਪਤਾ ਹੈ ਕੌਣ ਹੈ?
ਜੀ।
ਕੌਣ ਹੈ?
ਉਹ ਸਾਡੇ ਖਾਲਸਾ ਦੀ ਮਾਤਾ ਹੈ।